ਇਹ ਪਾਣੀ ਸਾਡੀ ਰੂਹ ਦਾ ਹਾਣੀ। ਦੇਖੋ, ਅੱਜ ਕੱਲ ਬੜੀਆਂ ਸਮੱਸਿਆਵਾਂ ਪਾਣੀ ਦੀ ਕਮੀ ਕਰਕੇ ਹੋ ਰਹੀਆਂ, ਕਿਉਂਕਿ ਅਸੀਂ ਨਾ ਅ, ਅੱਜ ਜਿਹੜਾ ਅਨਾਜ ਵਰਤ ਰਹੇ ਹਾਂ, ਉਹ ਸਾਡਾ ਜਿਹੜਾ ਅਨਾਜ ਨੈਗੇਟਿਵ ਫੂਡ ਵਰਤ ਰਹੇ ਹਾਂ। ਨੈਗੇਟਿਵ ਫੂਡ ਮਤਲਬ ਕਿ ਜੇ ਅਸੀਂ ਵੀਟ ਦੀ ਗੱਲ ਕਰੀਏ, ਕਣਕ ਦੀ ਗੱਲ ਕਰੀਏ, ਉਹ ਸਾਡਾ ਪੋਜ਼ਿਟਿਵ ਫੂਡ ਨਹੀਂ ਹੈ। ਸਾਡਾ ਪੋਜ਼ਿਟਿਵ ਫੂਡ ਸੀ ਮੋਟਾ ਅਨਾਜ। ਹੁਣ ਜੇ ਅਸੀਂ ਨੈਗੇਟਿਵ ਫੂਡ ਵਰਤ ਰਹੇ ਹਾਂ, ਨੈਗੇਟਿਵ ਫੂਡ ਸਭ ਤੋਂ ਪਹਿਲਾਂ ਸਾਡੇ ਸਰੀਰ 'ਚ ਪਾਣੀ ਦੀ ਕਮੀ ਪੈਦਾ ਕਰਦਾ ਹੈ।
ਠੀਕ ਹੈ।
ਕਿਉਂਕਿ ਜਦੋਂ ਡਾਈਜੈਸਟ ਹੋਣਾ ਹੁੰਦਾ, ਉਹਨੇ ਪਾਣੀ ਜ਼ਿਆਦਾ ਲੈਣਾ ਹੁੰਦਾ। ਅੱਜ ਪਾਣੀ ਦੀ ਕਮੀ ਕਰਕੇ ਅੱਜ ਅ, ਨਾਲ ਪੇਟ 'ਚ ਸੋਜਾ ਆ ਰਿਹਾ ਹੈ। ਸੋਜਾ।
ਸੋਜਾ।
ਸੋਜ, ਪੇਟ ਦੇ ਵਿੱਚ ਸੋਜ ਆ ਰਹੀ ਹੈ। ਸੋਜ ਜਿਵੇਂ ਅ, ਬਹੁਤ ਸਾਰੇ ਪਰਿਵਾਰ ਆ, ਉਹਨਾਂ ਦਾ ਆਕੜ ਜਾਂਦਾ, ਪੇਟ ਦਰਦ ਹੋਣ ਲੱਗ ਪੈਂਦਾ।
ਪੇਟ ਆਕੜ ਜਾਂਦਾ।
ਉਹ ਗੈਸ ਦੀ ਦਵਾਈ ਲੈ ਰਹੇ ਅਲੱਗ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਪੇਟ 'ਚ ਸੋਜ ਪੈਦਾ ਹੋ ਰਹੀ ਹੈ। ਅੱਛਾ। ਹੁਣ ਜਦੋਂ ਸੋਜ ਪੈਦਾ ਹੋ ਜਾਏਗੀ, ਅਲੱਗ-ਅਲੱਗ ਸਮ- ਉਹਨੇ ਸਭ ਤੋਂ ਸੋਜ ਦਾ ਸਭ ਤੋਂ ਖਤਰਨਾਕ ਸਾਡੀਆਂ ਜਿੰਨੀਆਂ ਵੀ ਨਸਾਂ, ਉਹਨਾਂ ਨੂੰ ਉਹਨੇ ਪ੍ਰੈਸ਼ਰਾਈਜ਼ ਕਰ।